ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਰੀਸਟਾਰਟ ਕਲਾਸਿਸ ਦੇ ਇਸ ਪਲੇਟਫਾਰਮ ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਪੜਾਂਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀਆਂ ਰਚਨਾਵਾਂ ਬਾਰੇ। ਇਹ ਵੀਡੀਓ ਤੁਹਾਡੇ ਕੰਪੀਟੀਸ਼ਨ ਪੇਪਰਾਂ ਦੇ ਵਾਸਤੇ, ਇਸ ਤੋਂ ਇਲਾਵਾ U G C NET master cadre ਤੇ ਲੈਕਚਰਰ ਕੇਡਰ ਪੰਜਾਬੀ ਤੇ ਹੋਰ ਸਾਰੀਆਂ ਪ੍ਰੀਖਿਆਵਾਂ ਵਾਸਤੇ ਬਹੁਤ ਹੈਲਪਫੁਲ ਰਹਿਣ ਵਾਲੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਆਜੋ ਕੁਝ ਮਹੱਤਵਪੂਰਨ ਤੱਥ ਪੜ੍ਹੀਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦਾ ਪ੍ਰਕਾਸ਼ ਸੋਲਾਂ ਸੌ ਇੱਕੀ ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੀ ਸ਼ਹੀਦੀ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਂਕ ਦਿੱਲੀ ਵਿਖੇ ਹੋਈ। ਆਪ ਜੀ ਦਾ ਪ੍ਰਕਾਸ਼ ਅੰਮ੍ਰਿਤਸਰ ਸਾਹਿਬ ਦਾ ਹੈ ਤੇ ਸ਼ਹੀਦੀ ਦਿੱਲੀ ਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਸਨ, ਸਾਨੂੰ ਸਭ ਨੂੰ ਪਤਾ ਹੈ। ਔਰ ਗੁਰੂ ਸਾਹਿਬ ਜੀ ਨੂੰ ਸਨਮਾਨ ਕਰਦਿਆਂ, ਗੁਰੂ ਸਾਹਿਬ ਜੀ ਨੂੰ ਸਨਮਾਨ ਦਿੰਦਿਆਂ ਅਸੀਂ ਸਾਰੇ ਹਿੰਦ ਦੀ ਚਾਦਰ ਕਹਿ ਕੇ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜਿਵੇਂ ਚਾਦਰ ਦੇ ਨਾਲ ਢੱਕ ਲਿਆ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਬਲੀਦਾਨ ਦੇ ਕੇ, ਕੁਰਬਾਨੀ ਦੇ ਕੇ ਤੋ ਇਹ ਭਾਰਤ ਦੀ ਧਰਤੀ ਨੂੰ, ਭਾਰਤ ਦੇ ਲੋਕਾਂ ਨੂੰ, ਭਾਰਤ ਦੀ ਸੱਭਿਅਤਾ ਨੂੰ ਉਸ ਸਮੇਂ ਦੇ ਜ਼ਬਰ ਤੇ ਜ਼ੁਲਮ ਤੋਂ ਆਪਣੀ ਕੁਰਬਾਨੀ ਰੂਪੀ ਚਾਦਰ ਦੇ ਨਾਲ ਢੱਕ ਲਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰਾਖੀ ਵਾਸਤੇ ਕੁਰਬਾਨੀ ਦਿੱਤੀ ਹੈ, ਜਿਸ ਨੂੰ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ 'ਚ ਲਿਖਿਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਮ ਤਿਆਗ ਮੱਲ ਜੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਜੀਵਨ 'ਚ ਇੱਕ ਜੰਗ ਦੇ ਵਿੱਚ ਹਿੱਸਾ ਵੀ ਲਿਆ, ਜਿਹੜੀ ਜੰਗ ਕਰਤਾਰਪੁਰ ਸਾਹਿਬ ਦੀ ਜੰਗ ਕਹੀ ਜਾਂਦੀ ਹੈ। ਇਹ ਕਰਤਾਰਪੁਰ ਸਾਹਿਬ ਸਥਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਸਾਇਆ ਸੀ, ਜਿਹੜਾ ਕਿ ਦੁਆਬੇ ਦੇ ਵਿੱਚ ਜਲੰਧਰ ਦੇ ਕੋਲ ਹੈ। ਕਰਤਾਰਪੁਰ ਦੁਆਬੇ ਦੀ ਇੱਕ ਉਹ ਇਲਾਕਾ ਵੀ ਹੈ ਜਿੱਥੇ ਦੁਆਬੀ ਭਾਸ਼ਾ ਬੋਲੀ ਜਾਂਦੀ ਹੈ, ਤੋ ਕਦੇ ਭਾਸ਼ਾ ਦੇ ਵਿੱਚ ਵੀ ਸਵਾਲ ਆ ਸਕਦਾ। ਤੇ ਕਰਤਾਰਪੁਰ ਸਾਹਿਬ ਵੈਸੇ ਦੋ ਹੈ, ਇਹ ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਰਾਵੀ ਕਿਨਾਰੇ ਗੁਰੂ ਨਾਨਕ ਸਾਹਿਬ ਜੀ ਦਾ ਵਸਾਇਆ, ਇਹ ਉਹ ਕਰਤਾਰਪੁਰ ਹੈ ਜਿਹੜਾ ਗੁਰੂ ਅਰਜਨ ਸਾਹਿਬ ਜੀ ਨੇ ਵਰਸਾਇਆ ਸੀ ਵਸਾਇਆ ਸੀ। ਤੋ ਇਸ ਕਰਤਾਰਪੁਰ ਸਾਹਿਬ ਵਿੱਚ ਜਿਹੜੀ ਮਹਾਰਾਜ ਦੀ ਚੌਥੀ ਜੰਗ ਹੋਈ ਸੀ ਗੁਰੂ ਹਰਗੋਬਿੰਦ ਸਾਹਿਬ ਦੀ, ਉਸ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੱਸਾ ਲਿਆ, ਜਦੋਂ ਅਜੇ ਬਹੁਤ ਉਹਨਾਂ ਦੀ ਛੋਟੀ ਉਮਰ ਸੀਗੀ। ਆਪ ਜੀ ਨੇ ਉਸ ਜੰਗ ਦੇ ਵਿੱਚ ਬਹਾਦਰੀ ਦਿਖਾਈ, ਤੇਗ ਦੇ ਜੌਹਰ ਦਿਖਾਏ। ਪ੍ਰਭਾਵਿਤ ਹੋ ਕੇ ਆਪ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜੀ ਨੇ ਉਹਨਾਂ ਨੂੰ ਨਾਮ ਦਿੱਤਾ, ਇਹ ਤੇਗ ਦਾ ਧਨੀ ਹੈ, ਤੇਗ ਬਹਾਦਰ। ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਤਰ੍ਹਾਂ ਤਿਆਗ ਮੱਲ ਜੀ ਤੋਂ ਨਾਮ ਗੁਰੂ ਤੇਗ ਬਹਾਦਰ ਸਾਹਿਬ ਪਿਆ। ਆਪ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਸਿੱਖਾਂ ਦੇ ਛੇਵੇਂ ਗੁਰੂ ਸਾਹਿਬ ਸਨ ਔਰ ਮਾਤਾ ਜੀ ਮਾਤਾ ਨਾਨਕੀ ਜੀ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਕਿਸ ਤਰੀਕੇ ਨਾਲ ਹੋਈ ਕਿ ਉਹਨਾਂ ਦੇ ਸੀਸ ਨੂੰ ਧੜ ਤੋਂ ਅਲੱਗ ਕਰਕੇ ਸ਼ਹੀਦ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਪਿੰਜਰੇ ਦੇ ਵਿੱਚ, ਲੋਹੇ ਦੇ ਪਿੰਜਰੇ ਵਿੱਚ ਵੀ ਕੈਦ ਰੱਖਿਆ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਉਹਨਾਂ ਦੇ ਤਿੰਨ ਸਿੱਖ ਵੀ ਸ਼ਹੀਦ ਕੀਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਕਾਲੀ ਮੁਗਲ ਬਾਦਸ਼ਾਹ ਔਰੰਗਜ਼ੇਬ ਸੀ। ਔਰੰਗਜ਼ੇਬ ਨੇ ਤਕਰੀਬਨ ਤਕਰੀਬਨ ਪੰਜਾਹ ਸਾਲ ਦਿੱਲੀ ਦੇ ਤਖਤ ਤੋਂ ਮੁਗਲਾਂ ਦੀ ਵਾਗਡੋਰ ਸੰਭਾਲੀ, ਰਾਜ ਕੀਤਾ। ਉਸ ਨੇ ਜ਼ਬਰ ਤੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਹਿੰਦੂ ਧਰਮ ਦੇ ਧਾਰਮਿਕ ਚਿੰਨ੍ਹ, ਮੰਦਰ, ਗ੍ਰੰਥ ਆਦਿ ਉਹਨਾਂ ਦੀ ਜਿੱਥੇ ਬੇਅਦਬੀ ਹੁੰਦੀ ਤੇ ਉੱਥੇ ਕਈ ਕਈ ਹਿੰਦੂਆਂ ਨੂੰ ਧੱਕੇ ਦੇ ਨਾਲ ਜਾਂ ਤਾਂ ਮੁਸਲਮਾਨ ਬਣਾਇਆ ਜਾਂਦਾ ਜਾਂ ਮਾਰ ਦਿੱਤਾ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਜਦੋਂ ਬੇਨਤੀ ਕੀਤੀ ਗਈ, ਕਿਰਪਾ ਰਾਮ ਹੋਰਾਂ ਦੀ, ਪੰਡਤ ਕਿਰਪਾ ਰਾਮ ਜੀ ਦੀ ਅਗਵਾਈ, ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਸੋਲਾਂ ਮੈਂਬਰੀ ਕਸ਼ਮੀਰੀ ਪੰਡਤਾਂ ਦਾ ਵਫਦ ਅਨੰਦਪੁਰ ਸਾਹਿਬ ਮਿਲਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ। ਤਾਂ ਕਿਹਾ ਜਾਂਦਾ ਕਿ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨਾਂ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੌ ਸਾਲ ਦੀ ਉਮਰ ਵਿੱਚ ਬੇਨਤੀ ਕੀਤੀ ਸੀ ਤੇ ਮਹਾਰਾਜ, ਜੇ ਤੁਸੀਂ ਇਹ ਕਹਿੰਦੇ ਹੋ ਕਿ ਅੱਜ ਕਿਸੇ ਮਹਾਨ ਆਤਮਾ ਦੇ ਬਲੀਦਾਨ ਦੀ ਲੋੜ ਹੈ, ਜਿਹੜਾ ਜ਼ਬਰ ਤੇ ਜ਼ੁਲਮ ਦਾ ਸਾਹਮਣਾ ਸਬਰ ਦੇ ਨਾਲ ਕਰਕੇ ਔਰੰਗਜ਼ੇਬ ਦੇ ਜ਼ੁਲਮਾਂ ਨੂੰ ਠੱਲ ਪਾਵੇ, ਤਾਂ ਤੁਹਾਡੇ ਤੋਂ ਵੱਡਾ ਮਹਾਤਮਾ ਕੌਣ ਹੋ ਸਕਦਾ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੇਨਤੀ ਔਰ ਦ੍ਰਿੜਤਾ ਦਿਖਾਉਣ ਤੇ ਗੁਰੂ ਤੇਗ ਬਹਾਦਰ ਸਾਹਿਬ ਪ੍ਰਸੰਨ ਵੀ ਹੋਏ। ਸੋਲਾਂ ਸੌ ਪਝੱਤਰ ਚ ਦਿੱਲੀ ਜਾ ਕੇ ਸ਼ਹੀਦ ਹੋਏ। ਇਹ ਕਿਰਪਾ ਸਿੰਘ ਕਿਰਪਾ ਰਾਮ ਪੰਡਤ ਫਿਰ ਅੰਮ੍ਰਿਤ ਛਕ ਕੇ ਸੋਲਾਂ ਸੌ ਨੜਿਨਵੇਂ ਚ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਜਿੱਥੇ ਚਾਲੀ ਮੁਕਤੇ ਸ਼ਹੀਦ ਹੋਏ, ਚਾਲੀ ਸਿੰਘ ਮਹਾਰਾਜ ਦੇ ਸ਼ਹੀਦ ਹੋਏ, ਉੱਥੇ ਕਿਰਪਾ ਸਿੰਘ ਹੋਰਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਚਮਕੌਰ ਸਾਹਿਬ ਵਿਖੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰਗੱਦੀ ਦਾ ਸਮਾਂ ਸੋਲਾਂ ਸੌ ਚੌਂਹਠ ਈਸਵੀ ਦਾ ਹੈ। ਆਪ ਜੀ ਨੂੰ ਗੁਰਗੱਦੀ ਪ੍ਰਾਪਤ ਹੋਈ ਸੀ। ਆਪ ਜੀ ਨੂੰ ਅੱਠਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਇਸ਼ਾਰਾ ਕੀਤਾ ਸੀ ਬਾਬੇ ਬਕਾਲੇ ਦਾ। ਸੋਲਾਂ ਸੌ ਚੌਂਹਠ ਦੇ ਵਿੱਚ ਆਪ ਜੀ ਬਾਬਾ ਬਕਾਲਾ ਸਾਹਿਬ ਵਿਖੇ ਟਿਕੇ ਸੀ। ਇੱਥੇ ਆਪ ਜੀ ਨੂੰ ਮੱਖਣ ਸ਼ਾਹ ਲੁਬਾਣੇ ਇੱਕ ਲੁਬਾਣਾ ਸਿੱਖ ਸੀ, ਉਸਨੇ ਪ੍ਰਗਟ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ। ਤੋਂ ਸੋਲਾਂ ਸੌ ਪਝੱਤਰ ਤੱਕ ਇਹਨਾਂ ਨੇ ਗੁਰਗੱਦੀ ਦੀ ਸੇਵਾ ਕੀਤੀ, ਸਿੱਖ ਧਰਮ ਦੀ ਅਗਵਾਈ ਕੀਤੀ। ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਦੇ ਤਿੰਨ ਪਿਆਰੇ ਸਿੱਖ ਵੀ ਸ਼ਹੀਦ ਹੋਏ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ, ਜਿਉਂਦੇ ਉਹਨਾਂ ਨੂੰ ਸਰੀਰ ਨੂੰ ਸਾੜ ਦਿੱਤਾ ਗਿਆ ਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਇਸ ਤਰ੍ਹਾਂ ਮਹਾਨ ਤਿੰਨ ਸਿੱਖ ਗੁਰੂ ਸਾਹਿਬ ਜੀ ਦੇ ਨਾਲ ਸ਼ਹੀਦ ਹੋਏ। ਆਓ ਪੜ੍ਹਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਹਾਨ ਰਚਨਾ ਬਾਣੀ ਬਾਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੁੱਲ ਰਚਨਾ ਪੰਦਰਾਂ ਰਾਗਾਂ ਦੇ ਵਿੱਚ ਕੀਤੀ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹ ਵੀ ਯਾਦ ਰੱਖੀਏ, ਇੱਕ ਰਾਗ ਮਹਾਰਾਜ ਨੇ ਸਾਂਝੇ ਰੂਪ 'ਚ ਵਰਤਿਆ ਹੈ, ਸੋਲਾਂ ਨੰਬਰ ਦਾ ਰਾਗ, ਲੇਕਿਨ ਜੋ ਸਾਨੂੰ ਪੇਪਰ ਦੇ ਵਿੱਚ ਸਵਾਲ ਉਹ ਪੰਦਰਾਂ ਰਾਗਾਂ ਤੇ ਆਉਂਦਾ, ਤਾਂ ਧਿਆਨ ਰੱਖਣਾ ਪੰਦਰਾਂ ਰਾਗਾਂ ਦੇ ਵਿੱਚ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਣੀ ਰਚਨਾ ਕੀਤੀ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਨੇ ਦੋ ਕਾਵਿ ਰੂਪ ਵਰਤੇ ਨੇ, ਸ਼ਬਦ ਅਤੇ ਸ਼ਲੋਕ। ਸ਼ਬਦ ਅਤੇ ਸ਼ਲੋਕ। ਤੋਂ ਸ਼ਬਦਾਂ ਤੇ ਸ਼ਲੋਕਾਂ ਦੀ ਗਿਣਤੀ ਆਉਂਦੀ ਹੈ, ਖਾਸ ਕਰਕੇ U G C NET ਦੇ ਵਿੱਚ ਵੀ ਆਉਂਦੀ ਹੈ, ਲੈਕਚਰਰ ਕੇਡਰ ਦੇ ਵਿੱਚ ਵੀ ਇਹ ਆਉਣਾ ਹੈ ਧਿਆਨ ਨਾਲ, ਤੇ ਨਾਲ ਹੀ master cadre ਦੇ ਵਿੱਚ ਉਨਾਹਠ ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਤੇ ਸਤਵੰਜਾ ਸ਼ਲੋਕ ਹਨ। ਸ਼ਲੋਕ ਉਹ ਹੈ ਜਿਸ ਵਿੱਚ ਦੋਹਰਾ ਛੰਦ ਵਰਤਿਆ ਜਾਂਦਾ ਹੈ, ਭਾਵ ਇਹਦੇ ਵਿੱਚ ਦੋ ਤੁਕਾਂ ਇੱਕ ਤੁਕ ਦਾ ਦੁਹਰਾਓ ਹੁੰਦਾ ਹੈ, ਯਾਨੀ ਕਿ ਦੋ ਤੁਕਾਂ ਇੱਕੋ ਜਿਹੇ ਸਮਤੋਲ ਵਾਲੀਆਂ ਹੁੰਦੀਆਂ ਨੇ। ਜਿਵੇਂ ਆਪਾਂ ਦੋਹਰਾ ਪੜ੍ਹਦੇ ਹਾਂ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਸ ਵਜਨ ਤੋਲ ਦਾ ਹੀ ਦੋਹਰਾ ਹੁੰਦਾ, ਮਤਲਬ ਸ਼ਲੋਕ ਹੁੰਦਾ, ਛੰਦ ਦੋਹਰਾ। ਜਿਵੇਂ ਗੁਰੂ ਸਾਹਿਬ ਦਾ ਸ਼ਲੋਕ ਹੈ, ਇੱਥੇ ਲਿਖਿਆ ਹੀ ਹੋਇਆ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਤੇਰਾਂ ਗਿਆਰਾਂ ਮਾਤਰਾ ਵਾਲਾ ਇਹ ਦੋਹਰਾ ਛੰਦ ਹੈ ਇਹਦੇ ਵਿੱਚ। ਤੋ ਇਸ ਤਰ੍ਹਾਂ ਸਤਵੰਜਾ ਸ਼ਲੋਕ ਉਨਾਹਠ ਸ਼ਬਦ, ਇਹ ਉਹੀ ਸ਼ਲੋਕ ਨੇ ਜਿਨ੍ਹਾਂ ਨੂੰ ਭੋਗ ਦੇ ਸ਼ਲੋਕ ਕਿਹਾ ਜਾਂਦਾ ਹੈ। ਭੋਗ ਦੇ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ, ਜਿਨ੍ਹਾਂ ਨੂੰ ਗ੍ਰੰਥੀ ਸਿੰਘ ਰਲ ਕੇ ਬਾਬਾ ਜੀ ਦੇ ਜਦੋਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਤਾਂ ਰਲ ਕੇ ਜਿਨ੍ਹਾਂ ਸ਼ਲੋਕਾਂ ਨੂੰ ਗਾਉਂਦੇ ਨੇ ਉਹ ਸ਼ਲੋਕ ਹਨ। ਤੇ ਉਨਾਹਠ ਸ਼ਬਦ ਵੱਖ-ਵੱਖ ਰਾਗਾਂ ਵਿੱਚ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਜਿਹੜੀ ਭਾਸ਼ਾ ਹੈ ਉਹ ਬ੍ਰਜੀ ਪ੍ਰਭਾਵ ਵਾਲੀ ਹੈ, ਤੇ ਇਹਦੇ ਵਿੱਚ ਪੂਰਬੀ ਹਿੰਦੀ ਦੀ ਵਰਤੋਂ ਵੀ ਕੀਤੀ ਗਈ ਹੈ। ਬ੍ਰਜੀ ਪ੍ਰਭਾਵ, ਬ੍ਰਜੀ ਕਹਿ ਲਓ, ਨਾਲ ਆਪਾਂ ਹਿੰਦੀ ਵੀ ਸ਼ਬਦ ਵਰਤ ਲੈਂਦੇ, ਪ੍ਰਭਾਵ ਵਾਲੀ ਪੰਜਾਬੀ। ਪੰਜਾਬੀ ਦੇ ਬਹੁਤ ਘੱਟ ਸ਼ਬਦ ਨੇ, ਜ਼ਿਆਦਾ ਜਿਹੜੀ ਸ਼ਬਦਾਵਲੀ ਹੈ ਉਹ ਬ੍ਰਜੀ ਤੇ ਹਿੰਦੀ ਪ੍ਰਭਾਵ ਵਾਲੀ ਹੈ। ਉਹਦਾ ਕਾਰਨ ਵੀ ਇਹ ਸੀ ਕਿ ਗੁਰੂ ਸਾਹਿਬ ਜੀ ਨੇ ਜਿਹੜਾ ਜਿਹੜੀ ਸੰਗਤ ਨੂੰ ਸੰਬੋਧਨ ਕਰ ਰਹੇ ਸਨ, ਜਿਹੜੀ ਸੰਗਤ ਨੂੰ ਸੰਬੋਧਿਤ ਸਨ, ਉਹ ਜਿਹੜੀ ਸੰਗਤ ਹੈ ਉਹ ਉਸ ਸਮੇਂ ਦੀ ਅਸਾਮ, ਬਿਹਾਰ, ਉੱਤਰ ਪ੍ਰਦੇਸ਼ ਇਹਨਾਂ ਇਲਾਕਿਆਂ ਦੀ ਸੀ। ਤੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਦਾ ਜਿਹੜਾ ਮੁਹਾਵਰਾ ਉਹ ਜਿਹੜੀ ਪੁਰਾਣ ਸਾਹਿਤ ਹੈ ਉਹਦੀਆਂ ਕਥਾਵਾਂ ਵਾਲਾ। ਪੁਰਾਣ ਸਾਹਿਤ ਦੇ ਵਿੱਚ ਜਿਵੇਂ ਅਜਾਮਲ ਦੀ ਕਥਾ ਹੈ, ਗਣਕਾ ਦੀ ਕਥਾ ਹੈ, ਗੁਰੂ ਸਾਹਿਬ ਉਹਦੀਆਂ ਵਾਰ-ਵਾਰ ਐਗਜ਼ਾਮਪਲਾਂ ਵੀ ਲੈਂਦੇ ਨੇ ਤੇ ਨਾਲ ਹੀ ਬਖਸ਼ਿਸ਼ ਜਿਹੜੀ ਕੀਤੀ ਹੈ ਬ੍ਰਜੀ ਜਾਂ ਹਿੰਦੀ ਪ੍ਰਭਾਵ ਵਾਲੀ ਪੰਜਾਬੀ ਦੇ ਵਿੱਚ ਬਾਣੀ ਹੈ ਗੁਰੂ ਸਾਹਿਬ ਜੀ ਦੀ। ਤੇ ਮੁੱਖ ਉਪਦੇਸ਼ ਗੁਰੂ ਸਾਹਿਬ ਜੀ ਦਾ, ਮਤਲਬ ਜਿਹੜੀ ਉਹਨਾਂ ਦੀ ਪਵਿੱਤਰ ਮਹਾਨ ਤੁਕ ਹੈ, ਮਸ਼ਹੂਰ ਹੈ ਕਿ ਭੈ ਕਾਹੂ ਕਉ ਦੇਤ ਨਹੀਂ, ਨਹੀਂ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਇਸ ਪਾਵਨ ਸ਼ਬਦ ਰਾਹੀਂ ਉਹਨਾਂ ਨੇ ਜੋ ਮਹਾਨ ਪਰਿਭਾਸ਼ਾ ਦਿੱਤੀ, ਉਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪਣੇ ਜੀਵਨ ਦੀ ਫਿਲਾਸਫੀ ਨੂੰ ਦਰਸਾਉਂਦੀ ਹੈ ਕਿ ਕਿਸੇ ਨੂੰ ਡਰਾਉਣਾ ਨਹੀਂ, ਕਿਸੇ ਤੋਂ ਡਰਨਾ ਨਹੀਂ। ਜਿਹੜਾ ਇਸ ਤਰ੍ਹਾਂ ਦਾ ਜੀਵਨ ਹੈ ਉਹੀ ਜੀਵਨ ਹੈ ਜਿਹੜਾ ਉਹਨਾਂ ਨੇ ਜਿਊਇਆ ਤੇ ਉਸੇ ਨੂੰ ਹੀ ਆਪਾਂ ਗਿਆਨੀ, ਬ੍ਰਹਮ ਗਿਆਨੀ ਕਹਿ ਕੇ ਯਾਦ ਕਰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਬਾਣੀ ਦਾ ਇੱਕ ਸ਼ਲੋਕ ਉਹਨਾਂ ਦਾ ਸ਼ਬਦ ਹੈ, ਸਾਧੂ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਇਸ ਤੋਂ ਇਲਾਵਾ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਭੋਗ ਦੇ ਸ਼ਲੋਕਾਂ ਵਿੱਚ ਗੁਰੂ ਸਾਹਿਬ ਦਾ ਪ੍ਰਸਿੱਧ ਸ਼ਲੋਕ ਹੈ। ਇਸ ਤੋਂ ਇਲਾਵਾ ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਇਹ ਵੀ ਸ਼ਲੋਕ ਗੁਰੂ ਸਾਹਿਬ ਜੀ ਦਾ ਬਹੁਤ ਪ੍ਰਸਿੱਧ ਹੈ। ਤੋਂ ਸਤਵੰਜਾ ਸ਼ਲੋਕ ਨੇ, ਉਨਾਹਠ ਸ਼ਬਦ ਨੇ। ਆਪ ਜੀ ਦੇ ਸਮੇਂ ਦੇ ਪ੍ਰਸਿੱਧ ਸਿੱਖ ਸਨ ਭਾਈ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਇਸ ਤਰ੍ਹਾਂ ਭਾਈ ਮਨੀ ਸਿੰਘ ਜੀ, ਬਾਅਦ ਵਿੱਚ ਭਾਈ ਮਨੀ ਸਿੰਘ ਅੰਮ੍ਰਿਤ ਛਕ ਕੇ ਭਾਈ ਮਨੀ ਸਿੰਘ ਬਣੇ। ਇਹਨਾਂ ਦਾ ਪਰਿਵਾਰ ਪੁਰਾਤਨ ਸਮੇਂ ਤੋਂ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਇਸੇ ਤਰ੍ਹਾਂ ਆਪ ਜੀ ਨੇ ਦੇਖੋ ਸ਼ਹਿਰ ਜਿਹੜਾ ਵਸਾਇਆ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਇਹ ਪੰਜਾਬ ਜੀਕੇ ਦਾ ਤੁਹਾਡਾ ਸਵਾਲ ਹੈ। ਹੁਣ ਤੋਂ ਬਾਅਦ ਅਸੀਂ ਜੋ ਅੱਗੇ ਕੰਟੈਂਟ ਲਿਆ ਰਹੇ ਹਾਂ ਉਹਦੇ ਵਿੱਚ ਪੰਜਾਬ ਜੀਕੇ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਤੁਸੀਂ ਸਾਡੀ ਇਹ ਰੀਸਟਾਰਟ ਨਾਮ ਦੀ ਜਿਹੜੀ ਐਪ ਹੈ ਇਸ ਨੂੰ ਵੀ ਡਾਊਨਲੋਡ ਕਰ ਸਕਦੇ ਹੋ। ਇਹਦੇ ਵਿੱਚ ਵੀ ਅਸੀਂ ਕਾਫੀ ਕੁਝ ਫ੍ਰੀ ਕੰਟੈਂਟ ਪਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਇਸ ਤੋਂ ਇਲਾਵਾ ਦੇਖੋ ਕਿ ਧਰਮ ਪ੍ਰਚਾਰ ਉਹਨਾਂ ਨੇ ਪੰਜਾਬ ਤੋਂ ਬਾਹਰ ਅਸਾਮ ਆਦਿ, ਮਤਲਬ ਅਸਾਮ ਦੀ ਤਾਂ ਉਹਨਾਂ ਨੇ ਉੱਤਰ ਪ੍ਰਦੇਸ਼ ਅਸਾਮ ਵੱਲ ਤਾਂ ਉਹ ਗਏ ਹੀ ਨੇ, ਅਸਾਮ ਗੁਰੂ ਸਾਹਿਬ ਜੀ ਨੇ ਜਾ ਕੇ ਧਰਮ ਪ੍ਰਚਾਰ ਵੀ ਕੀਤਾ। ਤੇ ਇਹ ਉਹਨਾਂ ਨੇ ਜਿਹੜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਹੜੇ ਰਸਤੇ 'ਤੇ ਗਏ ਸੀ ਉਦਾਸੀ ਵੇਲੇ, ਉਸੇ ਰਸਤੇ 'ਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਪ੍ਰਚਾਰ ਕੀਤਾ।
ਇੱਥੇ ਹੀ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਪਟਨਾ ਸਾਹਿਬ ਜਾਂਦੇ ਆ ਤੇ ਉੱਥੇ ਮਾਤਾ ਗੁਜਰੀ ਜੀ ਨੂੰ ਤੇ ਬਾਕੀ ਸੰਗਤ ਨੂੰ ਉੱਥੇ ਛੱਡ ਕੇ ਆਪ ਅੱਗੇ ਜਾਂਦੇ ਆ ਤੇ ਬਾਅਦ ਵਿੱਚ ਇੱਥੇ ਹੀ ਸੋਲਾਂ ਸੌ ਛਿਆਹਠ ਈਸਵੀ ਵਿੱਚ ਉਹਨਾਂ ਦੇ ਘਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਨੌਵੇਂ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਬਾਰੇ, ਉਹਨਾਂ ਦੀ ਮਹਾਨ ਸ਼ਖਸੀਅਤ ਬਾਰੇ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ, ਪੜ੍ਹੀਏ ਆਓ। ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਿਰੜ ਨਹੀਂ ਛੱਡਿਆ, ਸਿਰ ਦੇ ਦਿੱਤਾ। ਇਹ ਸਾਧਨ ਹੇਤ ਇਤੀ ਜਿਨ ਕਰੀ ਤੇ ਕਲਯੁਗ ਦੇ ਵਿੱਚ ਵੱਡਾ ਸਾਕਾ ਕੀਤਾ। ਇਸੇ ਤਰ੍ਹਾਂ ਗੁਰੂ ਸਾਹਿਬ ਅੱਗੇ ਲਿਖਦੇ, ਕਹਿੰਦੇ ਠੀਕਰ ਫੋਰ ਦਲੀਸ ਸਿਰ। ਦਲੀਸ ਦਾ ਅਰਥ ਹੈ ਦਿੱਲੀ ਦਾ ਈਸ਼ਰ, ਭਾਵ ਦਿੱਲੀ ਦਾ ਬਾਦਸ਼ਾਹ। ਉਹਦੇ ਸਿਰ ਤੇ ਸਰੀਰ ਰੂਪੀ ਠੀਕਰਾ ਭੰਨ ਕੇ ਪ੍ਰਭਪੁਰ ਕੀਆ ਪਿਆਨ, ਪ੍ਰਭੂ ਦੀ ਪੁਰ ਮਤਲਬ ਸੱਚਖੰਡ ਮਹਾਰਾਜ ਪਿਆਨਾ ਕਰ ਗਏ। ਪ੍ਰਭਪੁਰ ਕੀਆ ਪਿਆਨ, ਇਹ ਪਿਆਨ ਹੈ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਸਾਹਿਬ ਵਰਗੀ ਕਿਰਿਆ ਕਿਸੇ ਹੋਰ ਨੇ ਨਹੀਂ ਕੀਤੀ। ਕਹਿੰਦੇ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਹ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਜੀਵਨ ਕਥਾ, ਜਿਸ ਨੂੰ ਅਸੀਂ ਬਹੁਤ ਸੰਖੇਪ ਰੂਪ ਦੇ ਵਿੱਚ ਦੇਖਿਆ ਹੈ। ਇਹੋ ਜਿਹੇ ਹੋਰ ਸਵਾਲ ਪੜ੍ਹਨ ਲਿਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੇ ਨਾਲ ਜੁੜਨ ਵਾਸਤੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਅਸੀਂ ਬਹੁਤ ਜਲਦੀ ਹੀ ਹੋਰ ਵੀ ਬੜਾ ਕੰਟੈਂਟ ਔਰ ਪੰਜਾਬ ਜੀਕੇ ਦਾ ਖਾਸ ਤੌਰ ਤੇ ਸਾਰੇ ਕੰਪੀਟੀਸ਼ਨ ਪੇਪਰਾਂ ਵਾਸਤੇ ਔਰ ਇਸ ਤੋਂ ਇਲਾਵਾ master cadre ਵਾਸਤੇ ਬਹੁਤ ਵਧੀਆ ਕਲਾਸਾਂ ਤੇ ਸਿਲੇਬਸ ਦੇ ਅਨੁਸਾਰ ਸਵਾਲ ਜਵਾਬ ਲੈ ਕੇ ਤੁਹਾਡੇ ਤੱਕ ਆ ਰਹੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਬਾਰੇ ਕਿਹਾ ਜਾਂਦਾ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।